ਹਾਂਜੀ, ਭੀਖੀ ਤੋਂ ਸੁਨਾਮ ਨੂੰ ਜਾਂਦੇ ਰਸਤੇ ਤੇ ਇੱਕ ਟੋਲ ਪਲਾਜ਼ਾ ਬਣਿਆ ਹੋਇਆ ਸੀ, ਉਹਦਾ ਮਲਬਾ ਲੋਕਾਂ ਦੀ ਜਾਨ ਲੈਣ ਲਈ ਖਤਰਾ ਬਣਿਆ ਹੋਇਆ। ਦੇਖਿਓ ਕਿੰਨੇ ਐਕਸੀਡੈਂਟ ਹੁੰਦੇ ਆ ਉੱਥੇ ਭੈੜੇ ਭੈੜੇ। ਦੇਖੋ ਕਿੰਨੀ ਬੁਰੀ ਹਾਲਤ ਨਾਲ ਟਰੱਕ ਪਲਟਿਆ। ਬਿਲਕੁਲ ਸੜਕ ਦੇ ਵਿਚਾਲੇ ਹੈ ਇਹ ਮਲਬਾ ਪਿਆ। PB 13 BR 7757 ਗੱਡੀ ਦਾ ਨੰਬਰ ਆ। ਆਹ ਦੇਖੋ, ਆਹ ਮਲਬਾ ਬਿਲਕੁਲ ਵਿਚਾਲੇ ਹੈ, ਹਾਈਵੇ ਰੋਡ ਆ। ਦੇਖੋ ਮਲਬਾ ਵਿਚਾਲੇ ਪਿਆ। ਕਿੰਨਾ ਨੁਕਸਾਨਦੇਹ। ਉਹ ਅੱਗੇ ਹੋਰ ਮਲਬਾ ਪਿਆ, ਦੇਖੋ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਦਿਖ ਨਹੀਂ ਰਿਹਾ।